ਚਲੋ ਆਹ ਐਮਐਲਏ ਸਾਹਿਬ ਖੜੇ ਆ ਆਪਣੇ ਸਿੰਗਲਾ ਸਾਹਿਬ, ਇਹ ਤੇ ਦੋਸ਼ ਲਾਤਾ, ਇਹਨਾਂ ਨੂੰ ਸਸਪੈਂਡ ਕਰਤਾ, ਕਿੱਡੀ ਇਹਨਾਂ ਦੀ ਬਦਨਾਮੀ ਹੋਈ।
ਜੀ, ਮੈਂ ਸਮਝਦਾ।
ਤੁਹਾਡੇ ਭਗਵੰਤ ਮਾਨ ਨੇ ਇੱਕ ਵੀ ਸਬੂਤ ਨਹੀਂ ਦਿੱਤਾ ਵੀ ਯਾਰ ਅਸੀਂ ਇਸ ਬੰਦੇ ਦੀ ਬਦਨਾਮੀ ਕਰਕੇ ਅਹੁਦੇ ਤੋਂ ਲਾਹ ਕੇ ਆਹ ਸਬੂਤ ਆ ਵੀ ਤਾਂ ਕਰਕੇ ਇਹਨੂੰ ਸੀ ਲਾਇਆ। ਅਕਸਰ ਨੂੰ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਸੀ, ਲੋਕਾਂ ਦਾ ਚੁਣਿਆ ਸੀ। ਭਗਵੰਤ ਮਾਨ ਵੀ ਉਹੀ ਨੁਮਾਇੰਦਾ ਚੁਣਿਆ ਸੀ, ਬਾਅਦ ਚ ਐਮਐਲਏ ਨੇ ਉਹ ਬਣਾਇਆ। ਮਤਲਬ ਅੱਜ ਤੱਕ ਇਸ ਐਮਐਲਏ ਸਿੰਗਲਾ ਸਾਹਿਬ ਦਾ ਕੋਈ ਸਬੂਤ ਲੋਕਾਂ ਦੇ ਸਾਹਮਣੇ ਨਹੀਂ ਆਇਆ ਵੀ ਕਿਉਂ ਲਾਹਿਆ ਗਿਆ ਲੋਕਾਂ ਦਾ ਚੁਣਿਆ।
ਤਾਂ ਹੁਣ ਤੁਸੀਂ ਤੁਹਾਡੀ ਸਰਕਾਰ ਨਹੀਂ, ਤੁਸੀਂ ਭਗਵੰਤ ਸਿੰਘ ਮਾਨ ਹੋਰਾਂ ਨੂੰ ਤੁਸੀਂ ਪੁੱਛ ਲਓ ਯਾਰ ਇਸ ਗੱਲ।
ਤੁਹਾਡੀ ਸਰਕਾਰ, ਨਹੀਂ, ਤੁਸੀਂ
ਇਹ ਮੈਂ ਨਹੀਂ ਇਸ ਗੱਲ ਦਾ ਸਿੰਗਲਾ ਬੈਠਾ ਮੇਰੇ ਨਾਲ ਹੈ, ਭਰਾ ਹੈ, ਇਹ ਮੇਰੀ ਮਦਦ ਕਰੀ ਜਾਂਦਾ, ਮੈਂ ਇਹਦੀ ਕਰੀ।
ਕੈਬਨਿਟ ਚੋਂ ਇੱਕ ਜ਼ਿੰਮੇਵਾਰ ਆ ਅਹੁਦੇ ਤੇ ਹੋ।
ਜਿਹੜੇ ਜ਼ਿੰਮੇਵਾਰੀਆਂ ਮੈਂ ਨਿਭਾ ਦੇਣਾ ਬਾਈ, ਉਹ ਨਿਭਾਈ ਜਾਂਦਾ।
ਮਤਲਬ ਨਹੀਂ, ਦੇਖੋ ਲੋਕਾਂ ਦੀ ਜਵਾਬਦੇਹੀ ਸਰਕਾਰ ਤੋਂ ਹੈ।
ਜਿਹੜੀ ਗੱਲ ਮੇਰੀ ਵੱਡੀ ਕਮਾਉਣ ਦੀ ਨਹੀਂ, ਤੁਸੀਂ ਚਲੋ ਇਹ ਸਵਾਲ ਵਿੱਚ ਰਹਿ ਗਿਆ, ਹੋਰ ਕਰ ਲਓ।
ਨਹੀਂ, ਸਵਾਲ ਪਹਿਲਾਂ ਇਹਦਾ ਜਵਾਬ ਤਾਂ ਦਿਓ ਨਾ ਵੀ।
ਨਹੀਂ, ਇਹ ਮੈਂ ਕਹਿੰਦਾ ਵੀ ਇਹ ਭਾਈ ਹਾਈ ਕਮਾਂਡ ਕੋਲੇ ਆ, ਉਹਨਾਂ ਦੀ ਗੱਲ ਹੈ।
ਦੇਖੋ ਕੱਲ ਨੂੰ ਜੇ ਕੋਈ ਹੋਰ ਬੰਦਾ ਜਿੱਤਦਾ ਹੈ, ਭਾਵੇਂ ਅਸੀਂ ਨਹੀਂ ਚੋਣਾਂ 'ਚ ਹਿੱਸਾ ਲੈਂਦੇ, ਤਾਂ ਮਤਲਬ ਇਸ ਕਰਕੇ ਵੀ ਜੇ ਤੁਹਾਡੀ ਹਾਂ 'ਚ ਹਾਂ ਬੰਦਾ ਨਹੀਂ ਮਿਲਾਉਂਦਾ, ਤੁਹਾਡਾ ਜਿਹੜਾ ਸਾਰਿਆਂ ਤੋਂ ਵੱਡਾ ਕੇਜਰੀਵਾਲ ਹੈ, ਉਹਦੀ ਹਾਂ 'ਚ ਨਹੀਂ ਹਾਂ ਨਹੀਂ ਮਿਲਾਉਂਦਾ।
ਮੈਂ ਇਸ ਇਸ ਗੱਲ ਦਾ ਪ੍ਰਧਾਨ ਜੀ, ਮੈਂ ਇਸ ਗੱਲ ਦੇ ਵਿੱਚ ਮੈਂ ਨਹੀਂ ਬੋਲਦਾ। ਮੇਰੀ ਹਾਂ ਨਾ ਮਿਲਾਉਂਦਾ ਨਾ ਮਿਲਾਉਂਦਾ। ਮੈਨੂੰ ਉਹਨਾਂ ਨੂੰ ਚੰਗਾ ਲੱਗਿਆ, ਮੈਨੂੰ ਮਿਨਿਸਟਰ ਬਣਾ ਲਿਆ। ਮੈਂ ਤਾਂ ਆਪ ਐਮਐਲਏ ਤੁਰੇ ਫਿਰਦਾ ਸੀ, ਮੈਂ ਨਹੀਂ ਗੱਲ ਕਰਦਾ।
ਚਲੋ ਇਹ ਤੁਸੀਂ ਨਹੀਂ ਕਰਦੇ। ਹੁਣ ਤੁਹਾਡਾ ਕੇਜਰੀਵਾਲ ਆ ਜਿਹੜਾ, ਕੇਜਰੀਵਾਲ ਮਤਲਬ ਇੱਕ ਭਾਸ਼ਾ ਇੱਕ ਚੋਣ ਇਸ ਏਜੰਡੇ ਨੂੰ ਲਾਗੂ ਕਰਨ ਨੂੰ ਪੂਰਾ ਤਿਆਰ ਹੈ। ਉਹਨੇ ਹਾਂ ਕਰਤਾ,
ਅਸੀਂ ਕਹਿੰਦੇ ਹਾਂ ਵੀ ਮੋਦੀ ਕਰਨ ਲਈ ਤਿਆਰ ਹੋਣਾ, ਰੱਬ ਜਾਣਦਾ ਕੌਣ ਤਿਆਰ ਹੈ।
ਉਹਨੇ ਮਤਲਬ ਉਸ ਜਿਹੜਾ ਸੀ ਵਿਚਾਰਧਾਰਾ ਉਹਨੂੰ ਫੋਲੋ ਕਰਕੇ ਉਹਦੇ ਨਾਲ ਸਹਿਮਤੀ ਪ੍ਰਗਟਾ ਦਿੱਤੀ। ਕੀ ਤੁਹਾਡੀ ਸਰਕਾਰ
ਮੇਰੇ ਨੋਟਸ ਨਹੀਂ ਬਾਈ ਜੀ ਇਹ।
ਨਹੀਂ?
ਨਹੀਂ, ਜਿਹੜੀ ਜਿਹੜੀ ਹੈ ਨਹੀਂ ਉਹ ਮੈਂ ਤੁਹਾਨੂੰ ਇਹ ਗੱਲ।
ਦੇਖੋ ਮੰਤਰੀ ਸਾਹਿਬ, ਇਹ ਤਾਂ ਕਿਸੇ ਤੋਂ ਲੁਕੀ ਨਹੀਂ ਵੀ
ਚਲੋ ਹੋਣਾ ਸੀ ਬਾਈ ਜੀ, ਮੇਰੇ ਨੋਟਸ ਨਹੀਂ ਤੇ ਨਾ ਹੀ ਮੈਂ ਤੇ ਸਹਿਮਤ ਹਾਂ। ਜਾਂ ਪੰਜਾਬ ਪੰਜਾਬ ਹੈ, ਪੰਜਾਬ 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 ਹੈ ਤੇ ਪੰਜਾਬ ਦੀ ਗੱਲ ਪੰਜਾਬ ਨਾਲ ਕਰਦੇ ਆ।
ਮਤਲਬ ਤੁਹਾਡੀ ਸਰਕਾਰ ਇੱਕ ਚੋਣ ਨਹੀਂ ਹੈ ਤਾਂ ਪੰਜਾਬ ਨਾਲ ਤੁਹਾਡਾ ਸੁਪਰੀਮੋ ਆ ਉਹ।
ਇਹ ਤਾਂ ਯਾਰ ਪਾਰਟੀਆਂ ਜਿਹੜੀਆਂ ਸਾਰੇ ਦੇਸ਼ 'ਚ ਚੱਲਦੀ ਹੈ, ਤੁਹਾਡਾ ਵੀ ਕੋਈ ਕਿਸਾਨ ਯੂਨੀਅਨ ਦਾ ਸੁਪਰੀਮੋ ਹੋਣਾ, ਹਰ ਇੱਕ ਬੰਦੇ ਦਾ ਸੁਪਰੀਮੋ ਹੁੰਦਾ, ਕਿਤੋਂ ਦਾ ਇੱਥੋਂ ਦਾ ਮੁੱਦਾ ਇੱਥੋਂ ਨਾਲ ਉੱਥੋਂ ਨਹੀਂ।
ਨਹੀਂ, ਕੇਜਰੀਵਾਲ ਤੁਹਾਡਾ ਸੁਪਰੀਮੋ ਹੈ। ਬਿਲਕੁਲ ਬਿਲਕੁਲ, ਨਹੀਂ, ਬਿਲਕੁਲ ਹੁੰਦਾ। ਹੁਣ ਜਿਹੜੀ ਇੱਕ ਚੋਣ ਇੱਕ ਭਾਸ਼ਾ ਮਤਲਬ ਸਾਰੇ ਤੇ ਉਹ ਕੰਮ ਕਰ ਰਿਹਾ ਤੇ ਫਿਰ ਤੁਹਾਡੀ ਪੰਜਾਬ ਸਰਕਾਰ ਉਹਦਾ ਖੰਡਨ ਕਿਉਂ ਨਹੀਂ ਕਰਦੀ?
ਉਹ ਨਰਿੰਦਰ ਮੋਦੀ ਚਾਹੁੰਦਾ। ਕਰਦੇ ਜੀ ਇਸ ਤਾਂ ਰੋਜ਼ ਰੌਲਾ ਪਾਈ ਜਾਂਦੇ, ਅਸੀਂ ਤਾਂ ਰੋਜ਼ ਹੁਣ ਵੀ ਪਾ ਕੇ ਆਏ, ਮੈਂ ਤਾਂ ਇਹੀ ਰੌਲਾ ਪਾਈ ਜਾਂਦੇ, ਇਹ ਵੀ ਪਾਈ ਜਾਂਦੇ।
ਦੱਸੋ ਕਦੋਂ ਖੰਡਨ ਕਰਿਆ? ਨਹੀਂ, ਮਤਲਬ ਜਨਤਕ ਤੌਰ ਤੇ ਅਖਬਾਰਾਂ 'ਚ ਖੰਡਨ ਕਰੋ ਤੁਸੀਂ ਪੰਜਾਬ ਸਰਕਾਰ ਨੇ ਖੰਡਨ।
ਉਹ ਤਾਂ ਚਲੋ ਯਾਰ ਸਾਡੀ ਨਾ ਕੋਈ ਗੱਲ ਨਹੀਂ ਹੋਈ
ਤੁਹਾਡੇ ਨਾਲ ਸਹਿਮਤੀ ਤਾਂ ਨਹੀਂ ਪ੍ਰਗਟ ਹੋਈ ਮੇਰੇ।
ਨਹੀਂ, ਪੰਜਾਬ ਸਰਕਾਰ ਦੀ ਨਹੀਂ ਸਹਿਮਤੀ ਹੋਈ, ਮੰਨਦੇ ਆ।
ਬਾਈ ਜੀ। ਇਹ ਗੱਲ ਤਾਂ ਵੇਖੋ ਤੁਸੀਂ, ਆਪਾਂ ਇਹ ਗੱਲ ਨਾ ਹੋਈ ਹੈ ਤੇ ਨਾ ਹੋਵੇ, ਆਪਾਂ ਹੋਰ ਗਾਂਹ ਗੱਲ
ਇਹ ਤਾਂ
ਨਹੀਂ,
ਐਵੇਂ ਨਹੀਂ।
ਸਹਿਮਤੀ ਆਪਾਂ ਤਾਂ
ਦੇਖੋ ਇਹ ਫੈਸਲਾ ਮਤਲਬ ਲੋਕਾਂ ਦੇ ਵਿਰੋਧ 'ਚ ਜਾਊ, ਸਾਰਿਆਂ ਨੂੰ ਪਤਾ ਹੈ, ਤੁਹਾਨੂੰ ਵੀ ਪਤਾ ਹੈ, ਸਾਨੂੰ ਵੀ ਪਤਾ ਹੈ।
ਇਹ ਲੋਕਾਂ ਦੇ ਵਿਰੋਧ ਜਦੋਂ ਲੋਕ ਜੇ ਲੋਕਾਂ ਦੇ ਵਿਰੋਧ ਦਾ ਲੋਕ ਸਾਡੇ ਵਿਰੋਧ ਹੋ ਜਾਣਗੇ ਯਾਰ, ਅਸੀਂ
ਮਤਲਬ
ਤੁਹਾਡੀਆਂ ਭਾਵਨਾਵਾਂ ਪਹੁੰਚਾ
ਐ ਨਹੀਂ ਕਰਦੇ।
ਤੁਹਾਨੂੰ ਮਤਲਬ ਜਨਤਕ ਤੌਰ ਤੇ ਉਹਦਾ ਵਿਰੋਧ ਕਰਨਾ ਚਾਹੀਦਾ ਹੈ।
ਦਾਂਗੇ, ਅੱਗੇ ਪਹੁੰਚਾ ਦਾਂਗੇ ਤੁਹਾਡੀਆਂ ਭਾਵਨਾਵਾਂ ਪਹੁੰਚਾ।
ਕਰਦੇ ਆ ਇਸ ਜਨਤਾ 'ਚ ਕਰਦੇ ਆ ਸਾਰੀ ਚ ਕਰਦੇ।
ਮਤਲਬ ਇੱਕ ਵੀ ਕਦੇ ਪ੍ਰੈਸ 'ਚ ਨਹੀਂ ਆਇਆ, ਕਿਸੇ ਅਖਬਾਰ 'ਚ ਨਹੀਂ ਆਇਆ ਵੀ ਪੰਜਾਬ ਦੀ aam aadmi party ਨੇ ਮਤਲਬ ਉਸ।
ਬਾਈ ਕਰੀ ਮਾੜਾ ਮੈਂ ਤਾਂ ਬਹੁਤਾ ਪ੍ਰੈਸ 'ਚ ਨਾ ਜਾਂਦਾ, ਪਰ ਮੈਂ ਲੋਕਾਂ ਨਾਲ ਆ, ਲੋਕਾਂ ਦੇ ਨਾਲ ਆ, ਪੰਜਾਬ ਦੇ ਨਾਲ ਆ, ਪਹਿਲਾਂ ਵੀ ਸੀ ਤੇ ਹੁਣ ਵੀ।
ਚਲੋ ਇੱਕ
ਐਵੇਂ ਹੋਇਆ ਹੁਣ ਤਾਂ
ਹਾਂਜੀ, ਤਾਂ ਮੈਨੂੰ ਕੀ
ਤੁਸੀਂ ਨਾਲ ਇੱਕ ਪਸ਼ੂ ਪਾਲਣ ਮੰਤਰੀ ਵੀ ਹੋ।
ਜੀ।
ਮਤਲਬ ਇਸ ਏਰੀਏ ਦੇ ਵਿੱਚ ਇੰਨੇ ਪਸ਼ੂਆਂ ਦਾ ਨੁਕਸਾਨ ਹੋਇਆ ਕਹਿਣ ਤੋਂ ਪਰੇ।
ਹਾਂ, ਮੈਨੂੰ ਪਤਾ,
ਦੇਖੋ, ਮਾੜੇ ਜ਼ਿਮੀਂਦਾਰ ਦੀ ਇੱਕ ਜੇ ਕਹਿੰਦੇ ਪਸ਼ੂ ਕਿੱਧਰ ਹੋਣ,
ਮੈਨੂੰ ਪਤਾ ਜੀ, ਮੈਨੂੰ ਹੋਇਆ ਤਾਂ ਮੈਂ ਤਾਂ ਨਾਲ ਦੀ ਨਾਲ ਟੀਮਾਂ ਲਾ ਕੇ ਜਿਹੜੀ ਮੇਰੀ ਦਵਾਈਆਂ ਲਾ ਕੇ ਮੈਂ
ਕਿ ਜਿਹੜੀ ਉਹ ਅਫਸਰਾਂ ਨੇ ਅਣਗਹਿਲੀ ਵਰਤੀ ਉਹਦੇ ਵਿੱਚ, ਕੀ ਉਹਨਾਂ ਤੇ ਕਾਰਵਾਈ ਕਰੀ?
ਉਹਦੇ ਵਿੱਚ ਵੀ ਬਾਈ ਉਹਨਾਂ ਦੇ ਹਾਂਜੀ ਹੋਈ ਹੈ।
ਕੀ ਮਤਲਬ ਮਾਨਸਾ ਜ਼ਿਲ੍ਹੇ ਦੇ ਵਿੱਚ ਹੋਈ ਹੈ?
ਹਾਂਜੀ ਹਾਂਜੀ, ਇੱਥੋਂ ਦੀ ਜਿੱਥੋਂ ਦੇ ਸੀਗੇ, ਖਿਆਲੇ ਕੋਲੇ ਤੇ ਜਿੱਥੋਂ ਦੇ ਸੀਗੇ, ਹੋਈ ਹੈ ਜੀ।
ਇਹ ਖੜੇ ਹੋਏ ਦੱਸੋ ਵੀ ਹੋਈ ਹੈ?
ਬਾਈ ਜੀ ਤੁਸੀਂ ਦੇਖੋ ਫਾਈਲਾਂ 'ਚ ਹੋਈ ਹੈ, ਮੈਂ ਭੇਜਣੀ ਹੈ। ਜਿਹੜਾ ਹੁਣ ਆ ਗਿਆ ਸੀ ਕੋਲ ਉਸ ਨੂੰ ਨਹੀਂ ਮੈਂ ਪਾਸੇ ਕਰ ਸਕਦਾ।
ਉਹ ਤਾਂ ਸਰ ਡਾਕਟਰ ਸਾਹਿਬ ਤਾਂ ਉਹ ਜਿਹੜਾ ਡਾਕਟਰ ਸੀਗਾ ਉਹ ਤਾਂ ਟੱਪ ਗਿਆ ਬਾਹਰ, ਬਾਹਰ ਦਾ ਹੁਕੜਾ ਕੇ।
ਉਹ ਬਾਈ ਜੀ ਉਹ ਆਪਦੀ ਰਿਟਾਇਰਮੈਂਟ ਮੰਗਦਾ ਸੀ, ਮੈਂ ਤਾਂ ਉਹ ਵੀ ਰੋਕਤੀ ਵੀ ਇਹਨੂੰ ਨਹੀਂ ਰਿਟਾਇਰਮੈਂਟ ਦਿੱਤੀ ਜਾਣੀ। ਜਿਹੜੀ ਗੱਲ ਮੇਰੇ ਵਿੱਚ ਤੁਸੀਂ ਯਾਰ
ਬੱਲੇ ਵੀ ਗਿਆ ਜੀ। ਅੱਛਾ, ਕੀ ਦੇਖੋ, ਠੀਕ ਹੈ, ਕੀ ਤੁਸੀਂ ਉਹ ਸਰਕਾਰ ਆਪਣੀ ਮੁਆਵਜ਼ਾ ਦੇ ਰਹੀ ਹੋ ਸਰਕਾਰ ਕਿਸਾਨਾਂ ਨੂੰ?
ਮੁਆਵਜ਼ੇ ਵਾਸਤੇ ਵੀ ਪਹਿਲਾਂ ਨਾ ਇਸ ਦਾ ਕੋਈ ਹੈ ਨਹੀਂ ਸੀਗਾ। ਇਹ ਮੇਰੇ ਵੱਲੋਂ ਸੈਂਟਰ ਗਵਰਨਮੈਂਟ ਨੂੰ ਲਿਖ ਕੇ ਦਿੱਤਾ ਗਿਆ ਵੀ ਜਿਵੇਂ ਕੁਦਰਤੀ ਆਫਤ ਨਾਲ ਫਸਲਾਂ ਜਿਹੜਾ ਡਿਜ਼ਾਰਡ ਸਿਸਟਮ ਹੁੰਦਾ ਉਹਦੇ ਵਿੱਚ ਪਾਇਆ ਜਾਵੇ ਤੇ ਸਾਨੂੰ ਇਹਦਾ ਮੁਆਵਜ਼ਾ ਦਿੱਤਾ ਜਾਵੇ।
ਮਤਲਬ ਪਾਈ ਹੈ ਜਾਂ ਕੋਈ ਸਰਕਾਰ ਨੇ ਮਤਲਬ ਫੈਸਲਾ?
ਨਹੀਂ, ਅਜੇ ਉਹ ਲੱਗਿਆ ਉਹਨਾਂ ਨੇ ਅਜੇ ਨਹੀਂ ਖਾਧੇ, ਸਾਡੇ ਵੱਲੋਂ ਕੋਈ ਸਵਾਲ
ਚਲੋ ਇਹ ਸਾਰੇ ਛੱਡੋ, ਹੁਣ ਕੂਲਰੀਆਂ ਵਾਲੇ ਤੇ ਮਤਲਬ ਕੋਈ ਮੀਟਿੰਗ ਹੋ ਸਕਦੀ ਹੈ ਜਾਂ
ਉਹ ਕਰ ਲਾਂਗੇ।
ਠੀਕ ਰਹੀ?
ਤੁਸੀਂ ਦੱਸੋ, ਮੈਂ ਤਾਂ ਜਦੋਂ ਆਖਾਂ
ਡਿਪਟੀ ਸਾਹਿਬ ਕਰ ਲਓ ਉਹ ਕੁੰਡਲੀਆਂ ਵਾਲੇ ਮਸਲੇ ਤੇ ਡਿਟੇਲ ਲੈ ਕੇ ਮੀਟਿੰਗ ਕਰ ਲਓ, ਫਿਰ ਮੈਂ
ਕੂਲਰਿੰਗ ਵਾਲਾ ਜਿਹੜਾ ਹੈਗਾ ਸਿਸਟਮ ਆ ਕੀ
ਪਤਾ ਜੀ ਸਾਰਾ ਇਹਨਾਂ ਧਿਆਨ
ਤਾਂ
ਰੌਲਾ। ਮੈਂ ਕੂਲਰਿੰਗ ਵਾਲੇ ਮਸਲੇ ਬਾਰੇ ਐਸਐਸਪੀ ਸਾਹਿਬ ਨਾਲ ਕਰਕੇ ਸਰ ਦੀ ਗੱਲ ਕਰ, ਉਹ ਜਿਵੇਂ ਵੀ ਹੋ ਸਕਦਾ ਮੈਂ
ਬਸ ਬਸ, ਮੈਂ ਤਾਂ ਉੱਥੇ ਵੀ ਆਇਆ ਸੀ, ਮੈਂ ਤਾਂ
ਚਲੋ ਮੀਟਿੰਗ ਕਰਾ ਦੇਣਾ।
ਨਹੀਂ ਨਹੀਂ, ਐਸੇ ਦੇਖੋ ਜੀ, ਹੁਣ ਜੇ ਸਾਰਾ ਮਾਨਸਾ ਜ਼ਿਲ੍ਹੇ ਦਾ ਪੁਲਿਸ ਪ੍ਰਸ਼ਾਸਨ ਆ, ਉਹ ਭੂ ਮਾਫੀਆ ਦੀ ਪਿੱਠ ਤੇ ਖੜਾ, ਇਹ ਮਤਲਬ ਇਹਨਾਂ ਤੋਂ ਕਿੰਨੀ ਕਰ ਸਕਦਾ?
ਐਸਐਸਪੀ ਨੂੰ ਉਹਦੇ ਟੈਲੀਫੋਨ ਪਰ ਮੈਂ ਉਸ ਦਾ ਵੀ ਜਿਹੜਾ ਜਿਹੜਾ ਮੇਰੇ ਵੱਲੋਂ ਆ, ਮੈਂ ਨਹੀਂ ਕਦੇ ਵੀ ਪਿਛਾਂਹ ਹਟਦਾ, ਮੈਂ ਤੁਹਾਡੇ ਨਾਲ ਆ।
ਨਹੀਂ ਕੋਈ ਨਾ, ਉਹਦੇ ਕਰ ਲਾਂਗੇ।
ਜਿਹੜੇ ਬੇਇਨਸਾਫੀ ਹੈ, ਜੇ ਇਨਸਾਫ ਦੀ ਗੱਲ ਆ ਉੱਥੇ ਹੈਗਾ, ਜਿੱਥੇ ਨਹੀਂ ਉੱਥੇ
ਨਹੀਂ, ਬੇਇਨਸਾਫੀ ਤਾਂ ਅਸੀਂ ਤੋਂ ਕਹਿੰਦੇ ਵੀ ਨਹੀਂ ਬੇਇਨਸਾਫੀ ਫਿਰ ਹੁੰਦੀ ਹੈ। ਮਤਲਬ ਇੱਕੋ ਕਿਸਾਨ ਦੀਆਂ ਦੋਨੇ ਲੱਤਾਂ ਗੱਡੀ ਚੜਾ ਕੇ ਤੋੜੀਆਂ ਗਈਆਂ, ਸੀਸੀਟੀਵੀ 'ਚ 80 80 ਗੱਡੀ ਦਾ ਨੰਬਰ ਹੈ, ਸਰਪੰਚ ਦੀ, ਰਾਜੂ ਸਰਪੰਚ ਦੀ ਗੱਡੀ ਹੈ। ਮਤਲਬ ਅਜੇ ਤੱਕ 5 ਮਹੀਨੇ ਹੋ ਗਏ ਵੀ ਉਹ ਗੁੰਡਿਆਂ ਤੇ ਕੋਈ ਕਾਰਵਾਈ
ਠੀਕ ਠੀਕ ਹੈ।
ਮੈਂ ਸਾਹਿਬ ਨਾਲ ਗੱਲ ਕਰਦਾ, ਉਹ ਵੀ ਕਰਾ ਦੇ ਕੋਈ।
ਹੋਰ ਠੀਕ ਹੈ, ਮੈਂ ਤਾਂ ਤੁਹਾਡੇ ਵਰਗਾ ਤੇ ਤੁਹਾਡੇ ਨਾਲ ਹੀ ਹੁੰਦਾ, ਮੈਂ ਵੱਡਿਆਂ ਤੇ ਹੈ ਨਹੀਂ ਨਾ ਮੈਂ ਕਾਰਪੋਰੇਟ ਜਾਵਾਂ।
ਨਹੀਂ। ਚੰਗੀ ਗੱਲ ਹੈ ਜੇ ਸਾਡੇ ਨਾਲ ਰਹੋਗੇ, ਪਰ ਅਸੀਂ ਵੋਟਾਂ ਵਾਲੇ ਕਾਹਨੂੰ ਰਲਦੇ ਸਾਡੇ ਨਾਲ?
ਯਾਰ ਵੋਟਾਂ ਬਿਨਾਂ ਗੱਲ ਹੀ ਨਹੀਂ, ਤੁਸੀਂ ਵੀ ਵੋਟਾਂ ਹੀ ਲੈਣੇ, ਲੋਕ ਜੇ ਨਾਲ ਹੋ ਜਾਣ ਤਾਂ ਕੰਮ ਹੀ ਸਾਰਾ ਸੁਧਰ ਜੇ, ਸਿਸਟਮ ਨੂੰ ਬਦਲੇ।
ਮੰਤਰੀ ਸਾਹਿਬ, ਮਤਲਬ ਅਸੀਂ ਬਿਲਕੁਲ ਸਹੀ ਨੂੰ ਸਹੀ ਗੱਲ ਕਹਿੰਦੇ ਆ। ਹੁਣ ਸਾਰੇ ਪੁਲਿਸ ਪ੍ਰਸ਼ਾਸਨ ਨੂੰ ਪਤਾ ਮਾਨਸਾ ਜ਼ਿਲ੍ਹੇ ਦੇ ਵਿੱਚ ਵੀ ਬੁੱਧਰਾਮ ਸੋਟਾ ਉਹ ਗੁੰਡਿਆਂ ਦੀ ਮਦਦ ਕਰ ਰਿਹਾ ਹੈ।
ਨਹੀਂ ਉਹ ਤਾਂ ਹੈ, ਜੇ ਵੋਟਾਂ ਤਾਂ ਵੇਖੋ, ਜੇ ਵੋਟਾਂ ਨੇ ਅੱਜ ਇਹ ਬਣਾਇਆ ਤੇ ਮੈਨੂੰ ਤੁਸੀਂ ਤਾਂ ਹੀ ਸਵਾਲ ਕਰਦੇ ਜੀ, ਵੋਟਾਂ ਨੇ ਮੈਨੂੰ ਬਣਾਇਆ, ਵੋਟਾਂ ਨਾਲ ਹੀ ਆਓ, ਵੋਟਾਂ ਨਾਲ ਵਧੀਆ ਗੱਲ ਹੈ, ਰਾਜ ਭਾਗ ਕਰੋ, ਕੰਮ ਬਦਲੋ, ਲੋਕਾਂ ਦੇ ਜਿਹੜੇ ਕੰਮ ਬਦਲੋ।
ਨਹੀਂ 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 ਨਹੀਂ, ਸਾਰਾ ਕੁਝ ਰਾਜ ਭਾਗ ਨਹੀਂ ਹੁੰਦਾ।
ਨਹੀਂ ਕਰੋ ਤਾਂ ਵੇਖੋ ਫਿਰ ਸਰ
ਦੇਖੋ, ਤੁਹਾਡੀ ਨਜ਼ਰ 'ਚ ਹੋਰ ਹੈ, ਸਾਡੀ ਨਜ਼ਰ 'ਚ ਹੋਰ ਹੈ। ਮਤਲਬ ਅਸੀਂ ਤਾਂ ਕਹਿੰਦੇ ਆ ਵੀ ਜਿੱਥੇ ਕਿਸੇ ਨਾਲ ਬੇਇਨਸਾਫੀ ਹੁੰਦੀ ਹੈ ਉੱਥੇ ਮਤਲਬ ਬੇਇਨਸਾਫੀ ਨਾ ਹੋਵੇ।
ਨਹੀਂ, ਉਹ ਜੇ ਆਪਣੇ ਕੋਲੇ ਰਾਜ ਭਾਗ ਵਧੀਆ ਗੱਲ ਹੈ।
ਸਰ ਜੀ, ਵੋਟਾਂ ਦਾ ਮੁੱਦੇ ਤੇ ਮੈਂ ਗੱਲ ਕਰਨਾ ਚਾਹੁੰਦਾ। ਵੋਟਾਂ ਦੇ ਮੁੱਦੇ ਸਾਡੇ ਮੰਨ ਚਲੋ ਵੀ ਆਪਣਾ ਪੰਜ ਵਾਰੀ ਲੋਕਾਂ ਨੇ, ਸਾਡੇ ਹਲਕੇ ਦੇ ਲੋਕਾਂ ਨੇ ਭੁੰਡਰ ਸਾਹਿਬ ਨੂੰ ਹਰਾਇਆ। ਪੰਜੇ ਵਾਰੀ ਉਹ ਰਾਤ ਨੂੰ ਮੈਂਬਰ ਬਾਗੇ ਬੱਤੀ ਵਾਲੀ ਗੱਡੀਆਂ 'ਚ ਸਾਰੀ ਸਰਪੰਚ ਸਾਹਿਬ ਲੈਂਦੇ ਨੇ।
ਬਸ ਆਹੀ ਗੱਲ ਹੈ, ਇਹਨੂੰ ਰੋਕਣਾ ਚਾਹੀਦਾ।
ਫਿਰ ਇਹਨੂੰ ਵੀ ਆਉਣਾ ਜੀ, ਬੱਤੀ ਵੋਟਾਂ ਦਾ ਮੁੱਦਾ ਹੀ ਨਹੀਂ ਹੈਗਾ ਜੀ।